ਉੱਥੇ ਕੋਠੇ ਤੇ ਲੈ ਗਏ ਭਾਜੀ ਤੇ ਸਾਨੂੰ ਮੁੜ ਕੇ ਕੁੱਟ ਮਾਰ ਕੇ ਉਹਨਾਂ ਨੂੰ ਲੈ ਆਏ ਆ ਤੇ ਮੁੜ ਕੇ ਸਾਨੂੰ ਮੂੰਹ ਨਹੀਂ ਵਿਖਾਇਆ।
ਇਹ ਘਰੋਂ ਹੀ ਚੱਕ ਕੇ ਲੈ ਗਏ ਤੇ ਘਰੋਂ ਖੜ ਕੇ ਤੇ ਨਾ ਝੂਠਾ police ਮੁਕਾਬਲਾ ਬਣਾ ਕੇ ਮਾਰ ਘੱਤਿਆ।
ਮੇਰੇ ਪਿਤਾ ਦੀ ਝੂਠੇ ਮੁਕਾਬਲੇ 'ਚ ਇਹਨਾਂ ਨੇ ਮਾਰਿਆ ਸੀ, ਉਹਦਾ ਸਾਨੂੰ ਅੱਜ ਇਨਸਾਫ ਮਿਲਿਆ।
ਅਦਾਲਤ ਵੱਲੋਂ ਪੰਜ ਉਸ ਸਮੇਂ ਦੇ ਜਿਹੜੇ police ਮੁਲਾਜ਼ਮ ਸੀ, ਉਹਨਾਂ ਨੂੰ ਦੋਸ਼ੀ ਕਰਾਰ ਤਿੰਨ ਸੌ ਦੋ ਇੱਕ ਸੌ ਵੀਹ ਬੀ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਹੈ ਤੇ ਜਿਹੜੀ ਇਹਦੀ ਸਜ਼ਾ ਵਾ ਉਹ ਸੋਮਵਾਰ ਨੂੰ ਸੁਣਾਈ ਜਾਏਗੀ।
ਉੱਥੇ ਇਹਨਾਂ ਖੜ ਕੇ ਚੁੱਕ ਕੇ ਗਨਮੈਨ ਆਂਦੇ ਤੁਹਾਡੇ ਉੱਥੇ ਪੋਸਟ ਹੋਣੀ ਹੋਰ ਕਿਤੇ, ਤੇ ਉੱਥੋਂ ਮੁੜ ਕੇ ਖੜ ਕੇ ਕੁੱਟ ਮਾਰ ਕਰਕੇ ਫੇਰ ਘਰੇ ਲੈ ਆਏ ਆ ਤੇ ਮੁੜ ਕੇ ਫੇਰ ਕੁੱਟ ਮਾਰ ਕੇ ਕਰਕੇ ਲੈ ਗਏ ਨੇ। ਮੁੜ ਕੇ ਦਸ ਪੰਦਰਾਂ ਝੂਠਾ ਮੁਕਾਬਲਾ ਕਰਕੇ ਨਾ ਮਾਰ ਘੱਤੇ।
ਸਜ਼ਾ ਅਸੀਂ ਇਹਨੇ ਵੀ ਇਹਨਾਂ ਨੂੰ ਫਾਂਸੀ ਹੋਵੇ ਜਾਂ ਉਮਰ ਕੈਦ ਹੋਵੇ, ਜਿੱਦਾਂ ਸਾਡੇ ਪਿਓ ਨੂੰ ਇਹਨਾਂ ਮਾਰਿਆ, ਇਹਨਾਂ ਦੇ ਬੱਚੇ ਵੀ ਤਰਸਣ।
ਤੇ ਇਹ ਉੱਨੀ ਸੌ ਤ੍ਰਿਆਨਵੇਂ ਦਾ ਇੱਕ ਝੂਠਾ police ਮੁਕਾਬਲਾ ਸੀ, ਜਿਹਦੇ ਵਿੱਚ ਸੱਤ ਨੌਜਵਾਨਾਂ ਨੂੰ ਦੋ ਵੱਖ-ਵੱਖ police ਮੁਕਾਬਲਿਆਂ ਦੇ ਵਿੱਚ ਇਹਨਾਂ ਨੇ ਮਰਿਆ ਵਿਖਾਇਆ ਸੀ, ਜਦੋਂ ਕਿ ਉਹਨਾਂ ਨੂੰ ਘਰਾਂ ਤੋਂ ਚੱਕ ਕੇ ਤੇ ਕਈ ਦਿਨ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖ ਕੇ ਉਹਨਾਂ ਦੇ ਉੱਤੇ ਅਣਮਨੁੱਖੀ ਤਸ਼ੱਦਦ ਕਰਕੇ ਇਹਨਾਂ ਨੂੰ ਕਈ ਦਿਨਾਂ ਬਾਅਦ ਝੂਠੇ ਦੋ police ਐਨਕਾਊਂਟਰਾਂ ਦੇ ਵਿੱਚ, ਇੱਕ ਚੁਤਾਲੀ ਬਟਾ ਤ੍ਰਿਆਨਵੇਂ ਥਾਣਾ ਵੈਰੋਵਾਲ ਤੇ ਬਹੱਤਰ ਬਟਾ ਤ੍ਰਿਆਨਵੇਂ ਜਿਹੜੀ ਹੈਗੀ ਥਾਣਾ ਸਰਹਾਲੀ ਦੀ ਐਫ ਆਈ ਆਰ ਦੇ ਵਿੱਚ ਉਹਨਾਂ ਨੂੰ ਝੂਠੇ police ਮੁਕਾਬਲੇ ਦੇ ਵਿੱਚ ਮਾਰ ਕੇ ਤੇ ਉਹਨੂੰ ਸਹੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ।
ਤੇ ਸ਼ਿੰਦ- ਨਿੰਦਰ ਜੀ।
ਕੀ ਨਾਮ ਕੀ ਤੁਹਾਡਾ? ਅਹ ਕੀ ਤੁਹਾਡੇ ਘਰ ਵਾਲੇ ਦੇ ਜਦੋਂ ਮੌਤ ਹੋਈ ਸੀ, ਕੀ ਕਹਿ ਕੇ ਲੈ ਕੇ ਗਏ?
ਸ਼ਿ- ਸ਼ਿੰਦਾ ਸਿੰਘ ਜੀ। ਉੱਥੇ ਕੋਠੇ ਤੇ ਲੈ ਗਏ ਭਾਜੀ ਤੇ ਸਾਨੂੰ ਮੁੜ ਕੇ ਕੁੱਟ ਮਾਰ ਕੇ ਉਹਨਾਂ ਨੂੰ ਲੈ ਆਏ ਆ ਤੇ ਮੁੜ ਕੇ ਸਾਨੂੰ ਮੂੰਹ ਨਹੀਂ ਵਿਖਾਇਆ ਤਾਂ ਨਾ ਸਾਨੂੰ
ਉਹਦੇ ਵਿੱਚੋਂ ਤਾਂ ਇਹਦੇ
ਕੋਈ ਲਾਸ਼ ਵੀ ਨਹੀਂ ਮਿਲੀ?
ਨਾ ਲਾਸ਼ ਦਿੱਤੀ, ਨਾ ਜੁੱਤੀ ਦਿੱਤੀ, ਨਾ ਲੀੜਾ ਦਿੱਤਾ, ਕੁਛ ਨਹੀਂ ਦਿੱਤਾ ਸਾਨੂੰ।
ਅੱਜ ਵਾਲਾ ਕੇਸ ਕੱਢ ਕੇ ਬਾਕੀ ਛੇ ਕੇਸ ਜਿਹੜੇ ਸੀਬੀਆਈ ਕੋਰਟ ਦੇ ਵਿੱਚ
ਕੀ ਕਹਿੰਦੇ ਰਹੇ?
ਤੇ ਮੁੜ ਕੇ ਅਸੀਂ ਵੀ ਨਹੀਂ ਪੰਦਰਾਂ ਦਿਨ ਇਹਨਾਂ ਅਖਬਾਰ ਕੱਢਤੀ ਵੀ ਮਾਰਤੀ।
ਪੈਂਡਿੰਗ ਰਹਿੰਦੇ ਆ। ਤੇ ਇਹ ਸੰਸਥਾ ਅ, ਪੰਜਾਬ ਗਵਰਨਮੈਂਟ।
ਕੀ ਤੁਹਾਡਾ ਅਹ ਜਿਹਨੇ ਡੈਥ ਹੋਈ, ਜਿਹਨਾਂ ਨੂੰ ਤੁਹਾਡੇ ਕੀ ਲੱਗਦੇ ਸੀ?
ਹੀਰਾ ਸਿੰਘ ਜੀ। ਉਹ ਉਹਦਾ ਮੇਰਾ ਭਰਾ ਸੀ, ਮੇਰਾ ਭਰਾ ਸੀ ਵੱਡਾ ਸੀ।
ਅੱਛਾ, ਕੀ ਹੋਇਆ ਕੀ ਸੀ ਉਸ
ਇਹ ਘਰੋਂ ਹੀ ਚੱਕ ਕੇ ਲੈ ਗਏ ਤੇ ਘਰੋਂ ਖੜ ਕੇ ਤੇ ਨਾ ਝੂਠਾ police ਮੁਕਾਬਲਾ ਬਣਾ ਕੇ ਮਾਰ ਘੱਤਿਆ।
ਤੇ ਕੀ ਕੰਮ ਕਾਰ ਕੀ ਕਰਦੇ ਸੀ?
ਸਾਨੂੰ ਇੱਕ ਐਸਪੀ ਹੋਈ ਇਸ ਠੇਕੇਦਾਰ ਜੋਗਿੰਦਰ ਸਿੰਘ ਦੇ ਗਨਮੈਨ ਸੀ ਤੇ ਉੱਥੇ ਹੀ ਇਹਨਾਂ ਖੜ ਕੇ ਚੁੱਕ ਕੇ ਗਨਮੈਨ ਆਂਦੇ ਤੁਹਾਡੇ ਉੱਥੇ ਪੋਸਟ ਹੋਣੀ ਹੋਰ ਕਿਤੇ, ਤੇ ਉੱਥੋਂ ਮੁੜ ਕੇ ਖੜ ਕੇ ਕੁੱਟ ਮਾਰ ਕਰਕੇ ਫੇਰ ਘਰੇ ਲੈ ਆਏ ਆ ਤੇ ਮੁੜ ਕੇ ਫੇਰ ਕੁੱਟ ਮਾਰ ਕੇ ਕਰਕੇ ਲੈ ਗਏ ਨੇ। ਮੁੜ ਕੇ ਦਸ ਪੰਦਰਾਂ ਝੂਠਾ ਮੁਕਾਬਲਾ ਕਰਕੇ ਨਾ ਮਾਰ ਘੱਤੇ। ਨਾ ਉਹਨਾਂ ਨੂੰ ਡੈੱਡ ਬੋਡੀ ਦਿੱਤੀ, ਨਾ ਕੋਈ ਨਾ ਫੁੱਲ ਦਿੱਤੇ, ਨਾ ਕੋਈ ਲੀੜਾ ਕੱਪੜਾ ਦਿੱਤਾ ਬਾਅਦ ਚ।
ਥਾਣੇ ਵਗੈਰਾ 'ਚ ਗਏ ਤੁਸੀਂ?
ਥਾਣੇ ਥਾਣੇ ਜਾਂਦੇ ਸੀ, ਸਾਨੂੰ ਮੋੜ ਦਿੰਦੇ ਸੀ, ਲੋਕ ਆਖਦੇ ਨੇ ਤੁਹਾਨੂੰ ਵੀ ਫੜ ਕੇ ਅੰਦਰ ਕਰ ਲੈਣਾ।
ਕੀ ਨਾਮ ਕੀ ਤੁਹਾਡਾ?
ਨਿਸ਼ਾਨ ਸਿੰਘ ਜੀ।
ਕੀ ਕਹਿਣਾ, ਤੁਹਾਡੇ ਕੌਣ ਸੀ?
ਮੇਰੇ ਪਿਤਾ ਦੀ ਝੂਠੇ ਮੁਕਾਬਲੇ 'ਚ ਇਹਨਾਂ ਨੇ ਮਾਰਿਆ ਸੀ, ਉਹਦਾ ਸਾਨੂੰ ਅੱਜ ਇਨਸਾਫ ਮਿਲਿਆ। ਸੀਬੀਆਈ ਦਾ ਅਸੀਂ ਧੰਨਵਾਦ ਕਰਦੇ ਹਾਂ, ਜੱਜ ਸਾਹਿਬ ਦਾ ਧੰਨਵਾਦ ਕਰਦੇ ਹਾਂ, ਉਹਨਾਂ ਨੇ ਅੱਜ ਦੋਸ਼ੀ ਕਰਾਰ ਦਿੱਤੇ ਆ। ਅਸੀਂ ਗਾਂਹ ਵੀ ਇਹ ਸੋਚ ਰੱਖਦੇ ਇਹਨਾਂ ਦੇ ਵੀ ਸੋਮਵਾਰ ਨੂੰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਣ।
ਕਿਸ ਤਰ੍ਹਾਂ ਦੀ ਸਜ਼ਾ ਦੀ ਮੰਗ ਕਰ?
ਸਜ਼ਾ ਅਸੀਂ ਇਹਨੇ ਵੀ ਇਹਨਾਂ ਨੂੰ ਫਾਂਸੀ ਹੋਵੇ ਜਾਂ ਉਮਰ ਕੈਦ ਹੋਵੇ। ਜਿੱਦਾਂ ਸਾਡੇ ਪਿਓ ਨੂੰ ਇਹਨਾਂ ਮਾਰਿਆ, ਇਹਨਾਂ ਦੇ ਬੱਚੇ ਵੀ ਤਰਸਣ।
ਤੁਹਾਡੀ ਉਮਰ ਕਿੰਨੀ ਸੀ ਉਦੋਂ?
ਉਦੋਂ ਮੈਂ ਹੋਣ ਵਾਲਾ, ਦੋ ਮਹੀਨੇ ਬਾਅਦ ਹੋਇਆ ਮੈਂ।
ਕੋਈ ਉਹਦੇ ਬਾਪ ਦਾ ਮੂੰਹ?
ਨਾ ਮੈਂ ਬਾਪ ਦਾ ਨਾ ਮੂੰਹ ਵੇਖਿਆ, ਨਾ ਕੁਝ, ਨਾ ਮੇਰੀ ਮੰਮੀ ਨੇ ਵਿਖਾਇਆ।
ਜਿਹਦੇ ਵਿੱਚੋਂ ਪੰਜ
ਇਹਨਾਂ ਨੂੰ ਉਮਰ ਕੈਦ ਹੋਣੀ ਚਾਹੀਦੀ ਤੇ ਗਾੜੀ ਉਹਨੂੰ ਜੋ ਸਹੂਲਤਾਂ ਮਿਲਣੀ ਚਾਹੀਦੀ। ਮੈਨੂੰ ਮੇਰੇ ਡੈਡੀ ਦੀ ਡਿਊਟੀ ਨੌਕਰੀ।
ਤੇ ਉਸ ਤੋਂ ਇਲਾਵਾ ਅ, ਸੂਬਾ ਸਿੰਘ, ਜਿਹੜਾ ਆਪਣੇ ਆਪ ਨੂੰ ਸੂਬਾ ਮਾਮਲਾ ਸੀ, ਜਿਹਦੇ ਵਿੱਚ ਅੱਜ ਮਾਨਯੋਗ ਸੀਬੀਆਈ ਕੋਰਟ ਸ੍ਰੀ ਬਲਜਿੰਦਰ ਸਿੰਘ ਸਰਾਂ ਦੀ ਅਦਾਲਤ ਵੱਲੋਂ ਪੰਜ ਉਸ ਸਮੇਂ ਦੇ ਜਿਹੜੇ ਪੁਲਿਸ ਮੁਲਾਜ਼ਮ ਸੀ, ਉਹਨਾਂ ਨੂੰ ਦੋਸ਼ੀ ਕਰਾਰ ਤਿੰਨ ਸੌ ਦੋ ਇੱਕ ਸੌ ਵੀਹ ਬੀ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਹੈ ਤੇ ਜਿਹੜੀ ਇਹਦੀ ਸਜ਼ਾ ਵਾ ਉਹ ਸੋਮਵਾਰ ਨੂੰ ਸੁਣਾਈ ਜਾਏਗੀ। ਅੱਜ ਉਹਨਾਂ ਨੂੰ ਕਨਵਿਕਟ ਕਰਕੇ ਤੇ ਅਰੈਸਟ ਕਰ ਲਿਆ ਗਿਆ। ਤੇ ਇਹ ਉੱਨੀ ਸੌ ਤ੍ਰਿਆਨਵੇਂ ਦਾ ਇੱਕ ਝੂਠਾ ਪੁਲਿਸ ਮੁਕਾਬਲਾ ਸੀ, ਜਿਹਦੇ ਵਿੱਚ ਸੱਤ ਨੌਜਵਾਨਾਂ ਨੂੰ ਦੋ ਵੱਖ-ਵੱਖ ਪੁਲਿਸ ਮੁਕਾਬਲਿਆਂ ਦੇ ਵਿੱਚ ਇਹਨਾਂ ਨੇ ਮਰਿਆ ਵਿਖਾਇਆ ਸੀ, ਜਦੋਂ ਕਿ ਉਹਨਾਂ ਨੂੰ ਘਰਾਂ ਤੋਂ ਚੱਕ ਕੇ ਤੇ ਕਈ ਦਿਨ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖ ਕੇ ਉਹਨਾਂ ਦੇ ਉੱਤੇ ਅਣਮਨੁੱਖੀ ਤਸ਼ੱਦਦ ਕਰਕੇ ਉਹਨਾਂ ਨੂੰ ਦੁਬਾਰਾ ਘਰਾਂ ਦੇ ਵਿੱਚ ਖੜ ਕੇ ਰਿਕਵਰੀ ਲਈ ਤੇ ਫਿਰ ਥਾਣੇ ਦੇ ਵਿੱਚ ਰੱਖ ਕੇ ਉਹਨਾਂ ਤੇ ਤਸ਼ੱਦਦ ਕਰਕੇ ਉਸ ਤੋਂ ਬਾਅਦ ਇਹਨਾਂ ਨੂੰ ਕਈ ਦਿਨਾਂ ਬਾਅਦ ਝੂਠੇ ਦੋ ਪੁਲਿਸ ਐਨਕਾਊਂਟਰਾਂ ਦੇ ਵਿੱਚ, ਇੱਕ ਚੁਤਾਲੀ ਬਟਾ ਤ੍ਰਿਆਨਵੇਂ ਥਾਣਾ ਵੈਰੋਵਾਲ ਤੇ ਬਹੱਤਰ ਬਟਾ ਤ੍ਰਿਆਨਵੇਂ ਜਿਹੜੀ ਹੈਗੀ ਥਾਣਾ ਸਰਹਾਲੀ ਦੀ ਐਫ ਆਈ ਆਰ ਦੇ ਵਿੱਚ ਉਹਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਮਾਰ ਕੇ ਤੇ ਉਹਨੂੰ ਸਹੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਤੇ ਇਹਨਾਂ ਸੱਤ ਨੌਜਵਾਨਾਂ ਦੇ ਵਿੱਚ ਜਿਹੜੇ ਤਿੰਨ ਅ, ਬੰਦੇ ਸੀ ਉਹ ਐਸ ਪੀ ਓ, ਉਸ ਟਾਈਮ ਐਸ ਪੀ ਓ ਸੀ ਜਿਹੜੇ punjab ਸਰਕਾਰ ਦੇ ਵਿੱਚ ਹੈਗੇ ਸੀ, ਉਹਨਾਂ ਨੂੰ ਇਹਨਾਂ ਨੇ ਅ, ਅੱਤਵਾਦੀ ਕਹਿ ਕੇ ਮਾਰ ਦਿੱਤਾ ਸੀ। ਤੇ ਬੱਤੀ ਤੇਤੀ ਸਾਲ ਬਾਅਦ ਜਿਹੜਾ ਵਾ ਇਹ ਇਸ ਅ, ਅ, ਝੂਠੇ ਮੁਕਾਬਲੇ ਦਾ ਜਿਹੜਾ ਅੱਜ ਸੀਬੀਆਈ ਕੋਰਟ ਨੇ ਫੈਸਲਾ ਕੀਤਾ ਤੇ ਉਹਦੇ ਵਿੱਚ ਜਿਹੜੇ ਪੰਜ ਪੁਲਿਸ ਮੁਲਾਜ਼ਮ ਨੇ ਉਸ ਸਮੇਂ ਦੇ ਜਿਹੜੇ ਡੀਐਸਪੀ ਭੁਪਿੰਦਰਜੀਤ ਸਿੰਘ, ਜ- ਜਿਹੜੇ ਐਸਐਸਪੀ ਰਿਟਾਇਰ ਹੋਏ ਨੇ, ਉਹਨਾਂ ਨੂੰ ਅੱਜ ਜਿਹੜਾ ਵਾ ਦੋਸ਼ੀ ਕਰਾਰ ਦਿੱਤਾ ਗਿਆ ਤੇ ਜਿਹੜੀ ਇਹਦੀ ਸਜ਼ਾ ਵਾ ਆਉਣ ਵਾਲੇ ਸੋਮਵਾਰ ਨੂੰ ਸੁਣਾਈ ਜਾਊਗੀ।
ਇਹਨਾਂ ਦੀ ਡੈੱਡ ਬੋਡੀਆਂ ਮਿਲ ਗਈਆਂ ਸੀ?
ਵੇਖੋ, ਪਰਿਵਾਰ ਨੂੰ ਨਾ ਤੇ ਕੋਈ ਡੈੱਡ ਬਾਡੀ ਦਿੱਤੀ ਗਈ, ਨਾ ਉਹਨਾਂ ਨੂੰ ਕੋਈ ਕੰਟੈਕਟ ਕੀਤਾ ਗਿਆ ਕਿ ਇਹਨਾਂ ਦੀ ਤੁਸੀਂ ਡੈੱਡ ਬਾਡੀ ਲੈ ਲਓ। ਪਰਿਵਾਰ ਨੂੰ ਇੱਥੋਂ ਤੱਕ ਦੱਸਿਆ ਵੀ ਨਹੀਂ ਗਿਆ ਕਿ ਤੁਹਾਡੇ ਬੰਦਿਆਂ ਨੂੰ ਜਿਹੜਾ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰ ਦਿੱਤਾ ਗਿਆ। ਪਰਿਵਾਰ ਨੂੰ ਡੈੱਡ ਬਾਡੀਆਂ ਛੱਡ ਕੇ ਉਹਨਾਂ ਦੇ ਫੁੱਲ ਤੱਕ ਨਹੀਂ ਦਿੱਤੇ ਗਏ ਤੇ ਘਰਾਂ ਦੇ ਵਿੱਚ ਪਾਠ ਤੱਕ ਕਰਵਾਉਣ ਦੀ ਵੀ ਇਜਾਜ਼ਤ ਨਹੀਂ ਦਿੱਤੀ ਗਈ।
ਇਹ ਕਿਹੜੇ ਕਿਹੜੇ ਥਾਣੇ ਦੀ ਗੱਲ ਸੀਗੀ ਜਦੋਂ ਇਹਨਾਂ ਨੂੰ ਚੱਕਿਆ, ਘਰੋਂ ਚੱਕਿਆ ਗਿਆ ਸੀਗਾ ਜੀ, ਜਾਂ ਮਤਲਬ ਕਿਹੜੇ ਇਲਜ਼ਾਮ ਲੱਗੇ ਸੀ ਉਸ ਸਮੇਂ?
ਜਿਹੜਾ ਇਹਨਾਂ ਦੇ ਵਿੱਚ ਜਿਹੜੇ ਚਾਰ ਐਸਪੀਓ ਜਿਹੜੇ ਹੈਗੇ ਸੀ, ਉਹ ਜੋਗਿੰਦਰ ਸਿੰਘ ਠੇਕੇਦਾਰ ਦੇ ਨਾਲ ਜਿਹੜੇ ਗਨਮੈਨ ਦੇ ਤੌਰ ਤੇ ਨੌਕਰੀ ਕਰਦੇ ਸੀ, ਉਹਨਾਂ ਨੂੰ ਪਿੰਡ ਰਾਣੀ ਵਲਾਹ ਤੋਂ ਚੱਕਿਆ ਗਿਆ ਸੀ ਥਾਣਾ ਅ, ਸਰਹਾਲੀ ਦੀ police ਵੱਲੋਂ। ਤੇ ਜਿਹੜਾ ਇਸ ਦੇ ਉਸ ਤੋਂ ਬਾਅਦ ਇਹਨਾਂ ਨੂੰ ਵੱਖ-ਵੱਖ ਥਾਣਿਆਂ ਦੇ ਵਿੱਚ ਰੱਖ ਕੇ ਦੋ ਐਫ ਆਈ ਆਰਾਂ ਦੇ ਵਿੱਚ ਵੱਖ-ਵੱਖ ਐਨਕਾਊਂਟਰ ਸ਼ੋਅ ਕਰ ਦਿੱਤੇ ਗਏ, ਜਿਹੜਾ ਚੁਤਾਲੀ ਬਟਾ ਤ੍ਰਿਆਨਵੇਂ ਥਾਣਾ ਵੈਰੋਵਾਲ ਤੇ ਬਹੱਤਰ ਬਟਾ ਤ੍ਰਿਆਨਵੇਂ ਜਿਹੜਾ ਵਾ ਥਾਣਾ ਸਰਹਾਲੀ ਦੇ ਵਿੱਚ ਜਿਹੜਾ ਇਹਨਾਂ ਨੂੰ ਐਨਕਾਊਂਟਰ ਕਰ ਦਿੱਤਾ ਗਿਆ ਸੀ। ਤੇ ਉਸ ਉਸ ਦੇ ਵਿੱਚ ਇਹਨਾਂ ਨੇ ਕਈ ਕਹਾਣੀਆਂ ਬਣਾ ਦਿੱਤੀਆਂ ਕਿ ਜਿਹੜਾ police ਨੇ ਇੱਕ ਜਗ੍ਹਾ ਤੇ ਚੁਤਾਲੀ ਬਟਾ ਤ੍ਰਿਆਨਵੇਂ ਦੇ ਵਿੱਚ ਇਹ ਇਹ ਸ਼ੋਅ ਕਰ ਦਿੱਤਾ ਕਿ ਮੰਗਲ ਸਿੰਘ ਨਾਂ ਦੇ ਸ਼ਖਸ ਨੂੰ ਰਿਕਵਰੀ ਲਈ ਲਿਜਾਇਆ ਜਾ ਰਿਹਾ ਸੀ ਤੇ ਉਸ ਦੇ ਉੱਪਰ ਜਿਹੜਾ ਉਸਦੇ ਸਾਥੀਆਂ ਵੱਲੋਂ ਅ, ਹਮਲਾ ਕਰ ਦਿੱਤਾ ਗਿਆ police ਪਾਰਟੀ ਦੇ ਉੱਤੇ। ਦੌਰਾਨੇ ਫਾਇਰਿੰਗ ਜਿਹੜਾ ਮੰਗਲ ਸਿੰਘ ਵੀ ਮਾਰਿਆ ਗਿਆ ਤੇ ਉਸ ਦੇ ਨਾਲ ਜਿਹੜੇ ਆ ਤਿੰਨ ਬੰਦੇ ਹੋਰ ਮਾਰੇ ਗਏ। ਤੇ ਦੂਸਰੇ ਐਨਕਾਊਂਟਰ ਦੇ ਵਿੱਚ ਜਿਹੜੇ ਇਹਨਾਂ ਨੇ ਤਿੰਨ ਬੰਦੇ ਆ, ਉਹ ਇਹ ਸ਼ੋਅ ਕੀਤਾ ਕਿ ਉੱਥੇ police ਨੇ ਨਾਕਾ ਲਾਇਆ ਹੋਇਆ ਸੀ ਤੇ ਕੁਛ ਬੰਦੇ ਆਉਂਦੇ ਦਿਖਾਈ ਦਿੱਤੇ, ਜਿਨ੍ਹਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ, ਪਰ ਉਹਨਾਂ ਨੇ ਰੁਕੇ ਨਹੀਂ ਤੇ ਉਹਨਾਂ ਨੂੰ ਅ, ਜਦੋਂ ਫਾਇਰਿੰਗ ਹੋਈ, ਦਵੱਲੀ ਫਾਇਰਿੰਗ ਦੇ ਵਿੱਚ ਉਹ ਤਿੰਨ ਬੰਦੇ ਜਿਹੜੇ ਆ ਉੱਥੇ ਮਾਰੇ ਗਏ। ਪਰ ਜਦੋਂ ਇਹ ਇਹ ਜਿਹੜਾ ਹੈਗਾ ਵਾ ਆਰਡਰ, ਸੁਪਰੀਮ ਕੋਰਟ ਦੇ ਆਰਡਰ ਨਾਲ ਇਹ ਫੈਸਲਾ ਸੀਬੀਆਈ ਨੂੰ ਗਿਆ ਤੇ ਸੀਬੀਆਈ ਨੇ ਇਨਵੈਸਟੀਗੇਟ ਕਰਕੇ ਦਸ ਬੰਦਿਆਂ ਦੇ ਖਿਲਾਫ ਜਿਹੜੀ ਇਹਦੀ ਚਾਰਜ ਸ਼ੀਟ ਸੀ ਉਹ ਸੀਬੀਆਈ ਕੋਰਟ ਦੇ ਵਿੱਚ ਦਿੱਤੀ, ਜਿਨ੍ਹਾਂ ਦੇ ਵਿੱਚੋਂ ਪੰਜ ਬੰਦਿਆਂ ਦੀ ਟਰਾਇਲ ਦੌਰਾਨ ਡੈਥ ਹੋ ਗਈ ਹੈ ਤੇ ਜਿਹੜੇ ਪੰਜ ਮੁਲਜ਼ਮ ਅੱਜ ਜਿੰਦਾ ਸੀ ਉਹਨਾਂ ਨੂੰ ਜਿਹੜਾ ਵਾ ਤਿੰਨ ਸੌ ਦੋ ਤੇ ਇੱਕ ਸੌ ਵੀਹ ਬੀ ਦੇ ਵਿੱਚ ਦੋਸ਼ੀ ਕਰਾਰ ਦੇ ਕੇ ਜਿਹੜੀ ਇਹਦੀ ਸਜ਼ਾ ਵਾ ਆਉਣ ਵਾਲੇ ਸੋਮਵਾਰ ਨੂੰ ਸੁਣਾਈ ਜਾਊਗੀ।
Thank you ਜੀ।